ਆਪਾਂ ਬਣਾਉਣ ਲੱਗੇ ਹਾਂ ਪਕੌੜੇ, ਜਿਹਦੇ ਵਾਸਤੇ ਆਪਾਂ ਇਕੱਲੇ ਪਿਆਜ਼ ਦੇ ਪਕੌੜੇ ਬਣਾਉਣੇ ਆ, ਕਿਉਂਕਿ ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਦਲਜੀਤ ਮਤਲਬ ਆਪਣੀ ਬਹੁਤ ਵੀਰਗੀ, ਕਹਿੰਦੀ ਮੈਂ ਪਕੌੜੇ ਹੀ ਖਾਣੇ ਆ, ਜਿਸ ਕਰਕੇ ਆਪਾਂ ਨੂੰ ਹੁਣ ਪਕੌੜੇ ਬਣਾਉਣੇ ਪੈਣੇ ਆ, ਕਿਉਂਕਿ ਫਿਰ ਬੱਚਾ ਜਦੋਂ ਜਿੱਦ ਕਰ ਲਏ ਫਿਰ ਬਣਾਉਣੇ ਹੀ ਪੈਣੇ ਆ। ਤੇ ਆਓ ਤੁਹਾਨੂੰ ਦੱਸਦੇ ਹਾਂ, ਇਹਦੇ ਵਿੱਚ ਆਪਾਂ ਵੇਸਣ ਤੇ ਪਿਆਜ਼ ਤੇ ਹਰੀ ਮਿਰਚ ਤੇ ਨਮਕ ਲਿਆ ਕਾਲਾ, ਕਿਉਂਕਿ ਜ਼ਿਆਦਾ ਮਸਾਲੇ ਨਹੀਂ ਪਾਉਣੇ, ਕਸੂਰੀ ਮੇਥੀ, ਗਰਮ ਮਸਾਲਾ, ਲਾਲ ਮਿਰਚ, ਧਨੀਆ, ਜੀਰਾ, ਇੰਨੇ ਕੁ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਜ਼ਿਆਦਾ ਫਿਰ ਬੱਚਿਆਂ ਨੂੰ ਨਹੀਂ ਨਾ ਦੇਣਾ। ਤੇ ਉਧਰ ਆਪਣਾ ਘਰ ਦਾ ਤੇਲ ਰੱਖਿਆ ਪਿਆ ਏ,
ਸਾਡੀ ਬੈਠੀ ਹੈ ਦਲਜੀਤ, ਜਿਹਨੇ ਮੰਗ ਮੰਗੇ ਸੀ ਪਕੌੜੇ। ਇਹ ਇੱਧਰ ਬੈਠੀ ਹੁਣ ਗੰਢੇ ਕੱਟੀ ਜਾਂਦੀ, ਮੈਂ ਪਕੌੜਿਆਂ 'ਚ ਪਾਉਂਗੀ।
ਆਪਾਂ ਐਡ ਕਰਨੀ ਭੁੱਲ ਗਏ ਸੀਗੇ। ਹੁਣ ਥੋੜ੍ਹਾ ਜਿਹੀਆਂ ਕਾਲੀਆਂ ਮਿਰਚਾਂ ਦੇ ਵਿੱਚ ਪਾ ਦਈਏ, ਕਿਉਂਕਿ ਕਾਲੀ ਮਿਰਚ ਨਹੀਂ ਪਾਈ ਸੀਗੀ। ਤੇ ਹੁਣ ਆਪਾਂ ਇਹਨੂੰ ਕਰ ਲਈਏ
ਮਿਕਸ।
ਮਿਕਸ। ਮਿਕਸ ਕਰਕੇ ਫਿਰ ਬਣਾ ਦਿੰਦੇ ਪਕੌੜੇ। ਫਿਰ ਹੁਣ ਜਦੋਂ ਬੱਚੇ ਨੇ ਜਿੱਦ ਹੀ ਕਰ ਲਈ ਆ, ਫਿਰ ਕੀ ਕਰਿਆ ਜਾਵੇ। ਮੈਂ ਹੁਣ ਇਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਘਰ ਦਾ ਕੁਛ ਵੀ ਖਾਣਾ ਖਾਓ, ਜਿਹੜਾ ਤੁਸੀਂ ਬਾਹਰ ਦੇ ਕੋਈ ਖਾਂਦੇ ਆ ਚੀਜ਼ਾਂ, ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਹੈ ਨਾ, ਕੋਲਡ ਡਰਿੰਕ ਹੋ ਗਈ, ਇਹ ਸਾਰੇ ਬੰਦ ਕਰੋ, ਕਿਉਂਕਿ ਨਾ ਬੱਚਿਆਂ ਦੀ ਸਿਹਤ ਖਰਾਬ ਹੁੰਦੀ ਆ। ਬਹੁਤ ਖਾਂਦੇ ਆ ਇਹ ਬਾਹਰਲੀਆਂ ਚੀਜ਼ਾਂ ਪੈਕਟਾਂ ਵਾਲੀਆਂ, ਅਤੇ ਉਹ ਮੈਂ ਇਹਨਾਂ ਨੂੰ ਆਖਿਆ ਬਿਲਕੁਲ ਨਹੀਂ ਖਾਣਾ, ਕੋਈ ਬਰਗਰ ਨਿਊਡਲ ਬਿਲਕੁਲ ਨਹੀਂ ਖਾਣਾ, ਕਿਉਂਕਿ ਪ੍ਰੋਬਲਮਾਂ ਹੀ ਆਉਂਦੀਆਂ ਇਹਨਾਂ ਨਾਲ। ਅਤੇ ਆਹ ਜਦੋਂ ਆਪਣੇ ਕੋਲ ਸਾਰਾ ਕੁਛ ਆਪਣੇ ਘਰੇ ਹੈਗਾ, ਹੈ ਨਾ, ਘਰ ਦਾ ਤੇਲ ਆ, ਹੈ ਨਾ, ਵੇਸਣ ਆ, ਹੈ ਨਾ, ਘਰ ਦੇ ਪਿਆਜ਼ ਆ, ਵੀ ਕਿਉਂ ਨਾ ਜਿਹੜੀਆਂ ਚੀਜ਼ਾਂ ਔਰਗੈਨਿਕ ਆ ਬੱਚਿਆਂ ਨੂੰ ਉਹ ਖਾਣ ਲਈ ਆਪਾਂ ਹੈ ਨਾ ਆਖੀਏ। ਅਤੇ ਬਸ ਇਹਨਾਂ ਦੇ ਮੰਮੀਆਂ ਨੂੰ ਖੇਚਲ ਕਰਨੀ ਪੈਂਦੀ ਆ ਵੀ ਇਹਨਾਂ ਦਾ ਪਤਾ ਕੋਈ ਨਹੀਂ ਇਹਨਾਂ ਨੇ ਕਦੋਂ ਮੰਗ ਲੈਣਾ ਹੁੰਦਾ ਬੱਚਿਆਂ ਨੇ, ਬਸ ਖੇਚਲ ਕਰਨੀ ਪੈਂਦੀ ਆ। ਤੇ ਬਸ ਫਿਰ ਉਹ ਤਾਂ ਮਾਂ ਪਿਓ ਦਾ ਫਰਜ਼ ਹੀ ਆ ਹੈ ਨਾ ਖੇਚਲ ਕਰਨਾ ਤਾਂ। ਅਤੇ ਜੇ ਆਪਾਂ ਨਾ ਇਹਨਾਂ ਵਾਸਤੇ ਖੇਚਲ ਕਰਾਂਗੇ ਤਾਂ ਫਿਰ ਇਹ ਤਾਂ ਬਿਮਾਰ ਹੋ ਜਾਣਗੇ। ਲਓ ਦੇਖੋ ਜੇ ਜਿਹਾ ਵੀ ਆਪਣੇ ਤੋਂ ਕਾਹਲੀ ਕਾਹਲੀ 'ਚ ਬਣੇ ਆ, ਆਪਣਾ ਵੇਖੋ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਢਿੱਲਾ ਹੀ ਹੋ ਗਿਆ ਕਾਹਲੀ ਕਾਹਲੀ 'ਚ। ਚਲੋ ਕੋਈ ਨਾ, ਫਿਰ ਵੀ ਹੱਥ ਹੀ ਲਾਉਣਾ ਪਿਆ, ਆਪਣੇ ਤੋਂ ਨਹੀਂ ਇਹ ਸ਼ਹਿਰਾਂ ਵਾਲੇ ਕੰਮ ਹੁੰਦੇ, ਸਿੱਧਾ ਜੱਟ ਸੌਦਾ ਹੀ ਆ। ਲਓ ਬਈ ਇਹ ਤਾਂ ਹੁਣ ਬਣ ਗਿਆ। ਲਓ ਗਾਇਸ, ਆਪਾਂ ਇਹ ਚਮਚੇ ਨਾਲ ਹੀ ਬਣਾ ਲੈਂਦੇ ਆ। ਤੇਲ ਵੀ ਆਪਣਾ ਜ਼ਿਆਦਾ ਗਰਮ ਹੋ ਚੁੱਕਿਆ, ਜ਼ਿਆਦਾ ਵੱਡੇ ਨਹੀਂ ਬਣਾਉਂਦੇਗੇ। ਨਿਕਲਦੀਆਂ ਪਈਆਂ ਭਾਫਾਂ ਥੋੜ੍ਹੇ ਜਿਹੇ ਬਸ। ਤਲੀਆਂ ਚੀਜ਼ਾਂ ਤਾਂ ਵੈਸੇ ਖਾਣੀਆਂ ਹੀ ਨਹੀਂ ਚਾਹੀਦੀਆਂ। ਚਲੋ ਫਿਰ ਹੁਣ ਜਦੋਂ ਵੀ ਬੱਚੇ ਜਿੱਦ ਕਰਨ ਤੇ ਆਪਣੇ ਕੋਲੇ ਘਰੇ ਜਦੋਂ ਸਮਾਨ ਹੈਗਾ ਤੇ ਘਰ ਦੀਆਂ ਚੀਜ਼ਾਂ ਹੀ ਬੱਚਿਆਂ ਨੂੰ ਦਿਆ ਕਰੋ, ਐਵੇਂ ਬਾਹਰ ਦਾ ਖਾਣਾ ਬੱਚਿਆਂ ਨੂੰ ਨਾ ਖਵਾਇਆ ਕਰੋ, ਕਿਉਂਕਿ ਫਿਰ ਬੱਚੇ ਹੋ ਜਾਂਦੇ ਆ ਬਿਮਾਰ।
ਦੇਖੋ ਗਾਇਸ, ਆਪਣੇ ਪਕੌੜੇ ਹੁਣ ਪੱਕ ਰਹੇ ਆ, ਲਾਲ ਹੋ ਗਏ ਇਹ, ਲਾਲ ਭੂਰੇ ਜਿਹੇ ਹੋ ਗਏ ਆ।
ਹਜੇ ਇੱਕ ਵਾਰੀ ਹੋਰ ਪੱਕਣੇ ਆ ਇਹ। ਇਹਨਾਂ ਨੂੰ ਪਹਿਲਾਂ ਐਂ ਕੱਢ, ਐਂ ਬਸ ਫਰਾਈ ਕਰਕੇ ਫਿਰ ਆਪਾਂ ਇਹਨਾਂ ਨੂੰ ਕੱਢ ਦਾਂਗੇ। ਫਿਰ ਫਿਰ ਇਹਨਾਂ ਨੂੰ ਦੱਬ ਕੇ ਦੂਰੀ ਯਾਰ ਹਨਾ, ਫਿਰ ਫਰਾਈ ਕਰਾਂਗੇ। ਹਜੇ ਤੇ ਕੱਚੇ ਨਿਕਲਣਗੇ ਇੱਕ ਵਾਰੀ। ਬਸ ਛੇਤੀ ਤੁਹਾਨੂੰ ਤਿਆਰ ਕਰ ਦਿੰਨੀ ਆ। ਆ ਹਜੇ ਤਾਂ ਕੱਚੇ ਨਿਕਲੇ ਆ ਨਾ, ਹੁਣ ਆਪਾਂ ਦੁਬਾਰਾ ਇਹਨਾਂ ਨੂੰ ਐਂ ਕਰ ਦੇਣਾ ਏ। ਦੇਖ ਵੀ ਹੱਥ ਨਾਲ ਤਾਂ ਚਲੋ ਤੱਤੇ ਆ ਵੈਸੇ, ਇਹਨਾਂ ਨੂੰ ਐਂ ਦੱਬ ਕੇ ਤੇ ਫਿਰ ਫਿਰ ਦੂਰੀ ਵਾਰ ਫਰਾਈ ਕਰਨਾ ਫਿਰ, ਕਿਉਂਕਿ ਆਪਾਂ ਛੇਤੀ ਤਿਆਰ ਕਰਨੇ। ਪਹਿਲਾਂ ਇੰਨੇ ਕੀ ਕਰਕੇ ਨਾ ਫਿਰ ਆਪਾਂ ਦਲਜੀਤ ਨੂੰ ਫੜਾ ਦਿੰਨੇ ਆ। ਆ ਦੇਖੋ, ਇਹਨਾਂ ਨੂੰ ਬਿਲਕੁਲ ਐਂ ਕਰ ਲੈਣਾ ਏ, ਠੀਕ ਆ। ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਫਰਾਈ ਕਰ ਲੈਣੇ ਆ। ਦੇਖੋ, ਇੰਨੇ ਜ਼ਿਆਦਾ ਵਧੀਆ ਬਣਨਗੇ। ਹਜੇ ਅਸੀਂ ਨਾ ਇੱਕ ਚੀਜ਼ ਇਹਦੇ ਵਿੱਚ ਐਡ ਨਹੀਂ ਕੀਤੀ, ਉਹ ਅਸੀਂ ਕਰਨਾ ਸੀਗਾ ਆਂਡਾ ਐਡ, ਜਿਹਦੇ ਨਾਲ ਮਤਲਬ ਬਹੁਤ ਸਮੂਥਿੰਗ ਬਣਦੇ ਆ, ਬਹੁਤ ਘੈਂਟ ਬਣਦੇ ਆ, ਫਲੇਵਰ ਘੈਂਟ ਆ ਜਾਂਦਾ। ਹੁਣ ਦੇਖੋ, ਬਸ ਆਪਾਂ ਇਹ ਫਰਾਈ ਕਰਕੇ ਤੇ ਫਿਰ ਆਪਾਂ ਦਲਜੀਤ ਨੂੰ ਖਵਾਵਾਂਗੇ। ਆਹ ਦੇਖੋ ਜੀ, ਪਕੌੜੇ ਗਏ ਦਲਜੀਤ ਦੇ ਬਣ, ਤੇ ਹੁਣ ਆਪਾਂ ਦਲਜੀਤ ਨੂੰ ਦਿੰਨੇ ਆ। ਹੁਣ ਹਲਕਾ ਜਿਹਾ ਥੋੜਾ ਜਿਹਾ ਆਪਾਂ ਕਾਲਾ ਨਮਕ ਜ਼ਰੂਰ ਪਾਵਾਂਗੇ, ਕਿਉਂਕਿ ਨਮਕ ਬੱਚਿਆਂ ਲਈ ਕਾਲਾ ਬਹੁਤ ਚੰਗਾ ਏ, ਕਿਉਂਕਿ ਇਹਦੇ ਨਾਲ ਇਹਨਾਂ ਨੂੰ ਭੁੱਖ ਵਗੈਰਾ ਵਧੀਆ ਲੱਗਦੀ। ਨਮਕ ਵਾਲੇ, ਪਿਆਜ਼ ਵਾਲੇ, ਦੇਖੋ ਕਿੰਨੇ ਘੈਂਟ ਆ। ਦੇਖੋ
ਇੱਧਰ ਸਾਡੀ ਸੌਸ ਦੀ ਬੋਤਲ।
ਆ ਦੇਖ।
ਦੇਖੋ ਜੀ, ਹੁਣ ਦਲਜੀਤ ਲੈ ਰਿਹਾ ਆਪਣੇ ਪਕੌੜੇ।
ਓਕੇ ਆ, ਯੰਮੀ ਆ।
ਖਾ ਕੇ ਦੱਸੋ, ਯੰਮੀ ਆ?
ਮੰਮੀ।
ਪਹਿਲਾਂ ਖਾ ਖਾ ਕੇ ਦੇਖੋ।
ਜੀ ਤੂੰ ਯੰਮੀ ਆ?
ਹਾਂ।
ਕਿਵੇਂ ਆ?
ਯੰਮੀ।
ਯੰਮੀ।
ਯੰਮੀ ਆ ਕਿ ਤੁਸੀਂ ਵੀ ਖਾ ਲਓ ਕਿ ਆ ਜਾਓ ਜੀ। ਤੂੰ ਖੁਸ਼ ਹੋ ਗਿਆ ਸਾਡਾ।
ਆਈ।
ਬਾਏ ਕਰ ਦੋ।
ਹਾਈ ਆਈ।
ਕਿ ਤੁਸੀਂ ਖਾਣੇ ਆ?
ਆਈ।
ਹਾਂ।
ਆਈ।
ਲਵ you ਕਰ ਦੋ, ਕਿਵੇਂ ਕਰਦਾ ਹੁੰਦਾ?
ਹੋ।
ਹੈਲੋ, ਬਾਏ ਕਰ ਦੋ ਕਿ ਬਾਏ।
ਆਈ। ਆਈ।